N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਬੀਤੇ ਦੋ ਦਿਨ ਪਹਿਲਾਂ ਹਰਪ੍ਰੀਤ ਹਸਪਤਾਲ ਫੋਰ ਐਸ ਚੌਂਕ ਦੇ ਵਿੱਚ ਇੱਕ ਲੜਕੀ ਦੀ ਮੌਤ ਹੋਈ ਸੀ। ਅਚਾਨਕ ਮੌਤ ਤੋਂ ਬਾਅਦ ਪਰਿਵਾਰ ਦੇ ਵੱਲੋਂ ਰੋਸ ਜਤਾਇਆ ਗਿਆ ਸੀ, ਕਿਉਂਕਿ ਸਟੰਟ ਨੂੰ ਲੈ ਕੇ ਵਿਵਾਦ ਬਣਿਆ ਸੀ, ਜਿਸ ਦੇ ਵਿੱਚ ਡਾਕਟਰ ਦਾ ਕਹਿਣਾ ਸੀ ਕਿ ਸਾਡੇ ਵੱਲੋਂ ਸਟੰਟ ਪਾਇਆ ਗਿਆ, ਲੇਕਿਨ ਪਰਿਵਾਰ ਦਾ ਕਹਿਣਾ ਸੀ ਕਿ ਕੁੜੀ ਦੇ ਸਟੰਟ ਨਹੀਂ ਪਾਇਆ ਗਿਆ। ਹੁਣ ਲਗਭਗ ਕੁੜੀ ਦਾ ਜਿਹੜਾ ਪੋਸਟਮਾਰਟਮ ਹੋ ਚੁੱਕਿਆ, ਪੋਸਟਮਾਰਟਮ ਦੇ ਵਿੱਚ ਇਹ ਸ਼ੋਅ ਹੋ ਚੁੱਕਿਆ ਕਿ ਜੋ ਸਟੰਟ ਸੀ ਉਹ ਸੱਚਮੁੱਚ ਹੀ ਨਹੀਂ ਪਾਇਆ ਗਿਆ। ਪਰਿਵਾਰਕ ਮੈਂਬਰ ਇਸ ਵੇਲੇ ਸਿਵਲ ਹਸਪਤਾਲ ਪੋਸਟਮਾਰਟਮ ਹਾਊਸ ਦੇ ਬਾਹਰ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਔਰ ਆਸ-ਪਾਸ ਦੇ ਜੋ ਲੋਕ ਨੇ ਉਹ ਇਕੱਠੇ ਹੋਏ ਨੇ। ਦੋ ਦਿਨ ਪਹਿਲਾਂ ਕੇਸਰ ਨਾਮ ਦੀ ਵੀਹ ਸਾਲਾ ਲੜਕੀ ਦੀ ਜਿਹੜੀ ਮੌਤ ਹੋਈ ਸੀ ਹਰਪ੍ਰੀਤ ਹਸਪਤਾਲ ਦੇ ਵਿੱਚ, ਉਹਨਾਂ ਦੇ ਮਦਰ ਨਾਲ ਇਹ ਗੱਲ ਕਰਦੇ ਹਾਂ। ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ ਪੋਸਟਮਾਰਟਮ ਹਾਊਸ ਦੇ ਵਿੱਚ, ਹੁਣ ਕੀ ਹੋਇਆ ਅੱਗੇ, ਤੁਹਾਨੂੰ ਕੀ ਰਿਪੋਰਟ ਕੀ ਹੈ ਹੁਣ?
ਸਾਡੀ ਰਿਪੋਰਟ 'ਚ ਕੋਈ ਸਕੈਂਟ ਨਹੀਂ ਆਇਆ, ਕੋਈ ਕੁਛ ਨਹੀਂ ਆਇਆ ਤੇ ਡਾਕਟਰ ਬੋਲਦਾ ਮੈਂ ਸਕੈਂਟ ਪਾਇਆ, ਬਰਫ਼ ਥੋੜ੍ਹੀ ਸੀ ਜਿਹੜੀ ਅੰਦਰੋਂ ਅੰਦਰ ਪਿਘਲ ਗਈ ਆ। ਤੇ ਸਕੈਂਟ ਦੇ ਵਿੱਚ ਨਾਖੂਨਾਂ ਦੇ ਨਿਸ਼ਾਨ ਵੀ ਆਏ। ਡਾਕਟਰ ਨੇ ਪੁੱਛਿਆ ਇਹ ਨਿਸ਼ਾਨ ਕਿੱਥੋਂ ਆਏ, ਤੇ ਇਹਨਾਂ ਨੇ ਪਤਾ ਨਹੀਂ ਅੰਦਰ ਕੁੜੀ ਨੂੰ ਕੀ ਕੀਤਾ ਕੀ ਨਹੀਂ ਆਇਆ। ਸਾਨੂੰ ਤਿੰਨ ਦਿਨ ਹੋ ਗਏ ਕੁੜੀ ਸਾਡੇ ਅੰਦਰ ਪਈ ਮਸ਼ੀਨ ਦੇ ਵਿੱਚ, ਸਾਡੀ ਨਾ ਬੋਡੀ ਦੇ ਰਹੇ, ਨਾ ਸਾਡੇ ਨਾਲ ਇਨਸਾਫ ਕਰ ਰਹੇ ਆ। ਤੇ ਬੋਲ ਰਹੇ ਪੁਲਿਸ ਵਾਲੇ ਬੋਡੀ ਨੂੰ ਸੰਸਕਾਰ ਕਰ ਦਿਓ, ਅਸੀਂ ਨਹੀਂ ਕਰਨਾ ਉਹਨਾਂ 'ਚ ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲੇਗਾ।
ਨਹੀਂ, ਜਦ ਪੋਸਟਮਾਰਟਮ ਰਿਪੋਰਟ ਦੇ ਵਿੱਚ ਸ਼ੋਅ ਹੋ ਚੁੱਕਿਆ ਕਿ ਸਟੰਟ ਨਹੀਂ ਪਿਆ, ਹੁਣ ਪੁਲਿਸ ਕੀ ਕਹਿ ਰਹੀ ਹੈ, ਕਾਰਵਾਈ ਕੀ ਕਰ ਰਹੀ ਹੈ ਪੁਲਿਸ?
ਪੁਲਿਸ ਕਹਿੰਦੀ ਆਪਣੀ ਕਾਰਵਾਈ ਕਰੋ, ਜੇ ਅਸੀਂ ਆਪਣੀ ਕਰਦੇ ਆ ਤੇ ਪੁਲਿਸ ਕਹਿੰਦੀ ਬੋਡੀ ਚੁੱਕ ਕੇ ਸਾੜ ਦਿਓ। ਅਸੀਂ ਕਿੱਦਾਂ ਸਾੜਦੀ, ਸਾਨੂੰ ਇਨਸਾਫ ਨਹੀਂ ਮਿਲੇਗਾ। ਤੇ
ਪੁਲਿਸ ਵਾਲੇ ਕਹਿ ਰਹੇ ਨੇ ਜੀ ਬੋਡੀ ਸਾੜ ਦਿਓ। ਦੇਖੋ, ਤੁਸੀਂ ਵੀ ਜਾਣਦੇ ਹੋ, ਤੁਹਾਨੂੰ ਵੀ ਕਾਨੂੰਨ ਪਤਾ ਵਾ, ਸਾਨੂੰ ਵੀ ਪਤਾ, ਜੇ ਬੋਡੀ ਸੜ ਗਈ ਤੇ ਸਾਰਾ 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 ਕੁਝ ਖਤਮ ਹੋ ਜਾਣਾ, ਸਾਨੂੰ ਕੁਝ ਨਹੀਂ ਮਿਲਣਾ। ਸਾਨੂੰ ਇਨਸਾਫ ਚਾਹੀਦਾ ਵਾ ਬਸ, ਅਸੀਂ ਇਨਸਾਫ ਚਾਹੁੰਦੇ ਹਾਂ। ਹਸਪਤਾਲ ਸੀਲ ਹੋਵੇ ਜਾਂ ਡਾਕਟਰ ਸਾਡੇ ਅੱਗੇ ਆ ਜਾਵੇ, ਇੱਕ ਵਾਰੀ ਡਾਕਟਰ ਕਵੇ ਵੀ ਮੇਰੇ ਕੋਲ ਗਲਤੀ ਹੋਈ ਹੈ, ਜੇ ਮੈਂ ਗਲਤੀ ਮੰਨ ਰਿਹਾ, ਚਾਰ ਬੰਦਿਆਂ ਚ ਆ ਕੇ ਗਲਤੀ ਮੰਨ ਲਵੇ, ਅਸੀਂ ਕੁਝ ਨਹੀਂ ਕਰਾਂਗੇ, ਅਸੀਂ ਕੁਝ ਨਹੀਂ ਕਰਾਂਗੇ, ਪਰ ਇੱਕ ਵਾਰੀ ਡਾਕਟਰ ਸਾਡੇ ਸਾਹਮਣੇ ਆਵੇ। ਅਗਰ ਡਾਕਟਰ ਨਹੀਂ ਸਾਹਮਣੇ ਆਉਂਦਾ, ਫਿਰ ਅਸੀਂ ਧਰਨੇ ਤੇ ਬੈਠਾਂਗੇ। ਸਾਡੀ ਚਾਹੀ ਦੇਖੋ, ਧੀ ਤਾਂ ਸਾਡੀ ਰੋਲ ਹੀ ਦਿੱਤੀ, ਧੀ ਤਾਂ ਸਾਡੀ ਮਾਰੀ ਚੁੱਕੀ ਆ, ਉਹਦਾ ਮਿੱਟੀ ਪਈ ਆ, ਉਹਨੂੰ ਜਿੱਥੇ ਮਰਜ਼ੀ ਚੱਕ ਕੇ ਰੋਲ ਲਓ, ਇੱਧਰ ਕਰ ਲਓ, ਉੱਧਰ ਕਰ ਲਓ। ਅਸੀਂ ਇਹੀ ਕੁਛ ਦੇਖ ਰਹੇ। ਕੱਲ੍ਹ ਪਰਸੋਂ ਦੇ ਚਾਰ ਬੰਦੇ ਉੱਥੇ ਕਰਦੇ, ਚਾਰ ਉੱਥੇ ਕਰਦੇ, ਮੀਟਿੰਗਾਂ ਹੋਈ ਜਾਂਦੀਆਂ। ਕਾਹਦੀਆਂ ਮੀਟਿੰਗਾਂ ਕਰ ਰਹੇ? ਜੇ ਇੱਥੇ ਕੁਛ ਪ੍ਰਧਾਨ ਮੰਤਰੀ ਦੀ ਕੁੜੀ ਹੁੰਦੀ, ਕਿਸੇ ਸਰਕਾਰੀ ਅਫਸਰ ਦੀ ਧੀ ਹੁੰਦੀ, ਉਹ ਕਿਤੇ ਨਾ ਖੜਦੇ। ਉਹਨਾਂ ਨੇ ਕਹਿਣਾ ਸੀਗਾ ਜੀ ਸਾਨੂੰ ਇਨਸਾਫ ਦਿਓ, ਸਾਡੇ ਬੱਚੇ ਨੂੰ, ਸਾਡੇ ਬੱਚੇ ਨੂੰ ਇਨਸਾਫ ਦਿਓ ਜੀ, ਸਾਨੂੰ ਸਰਕਾਰੀ ਨੌਕਰੀ ਦਿਓ।
ਤੁਸੀਂ ਵੀ ਸਮਝਦਾਰ ਹੋ। ਕਹਿੰਦੇ ਆ ਨਾ ਵੀ ਸਰਕਾਰੀ ਨੌਕਰੀ ਦੇਵੋ, ਸਾਡੇ ਕੋਲ ਪਰਿਵਾਰ ਨੂੰ ਪੈਸਾ ਦੇਵੋ। ਕਿਉਂ ਅਸੀਂ ਇਨਸਾਨ ਨਹੀਂ ਹੈਗੇ? ਅਸੀਂ ਡੰਗਰ ਹੈਗੇ ਆ? ਸਾਡੀ ਧੀ ਗਈ ਹੈ। ਅਸੀਂ ਇੰਨੀ ਕੁ ਬਲੂੰਗੜ ਜਿੰਨਾ ਬੱਚਾ ਨੌ ਮਹੀਨਿਆਂ ਦਾ ਇੱਕ ਮਾਂ ਨੇ ਢਿੱਡ 'ਚ ਰੱਖ ਕੇ ਇੰਨੇ ਤੋਂ ਐਡਾ ਕੀਤਾ। ਵੀਹ ਸਾਲ ਦਾ ਬੱਚਾ ਸਾਡਾ ਚਲਾ ਗਿਆ। ਵੀਹ ਸਾਲ ਦੀ ਕੁੜੀ ਚੰਗੀ ਭਲੀ ਤੁਰ ਕੇ ਹਸਪੀਟਲ ਦੇ ਅੰਦਰ ਗਈ ਹੈ, ਉਹ ਕੁੜੀ ਕਿੱਦਾਂ ਮਰ ਸਕਦੀ ਹੈ? ਜਦ ਅਸੀਂ ਕਿਹਾ ਵੀ ਇਹਨਾਂ ਨੇ ਕਿਹਾ ਸਾਨੂੰ ਅੰਦਰ ਜਾ ਲੈਣ ਦਿਓ, ਸਾਡੇ ਭੈਣ ਭਰਾਵਾਂ ਨੇ, ਸਾਡੇ ਮਾਂ ਬੱਚਿਆਂ ਨੇ ਕਿਹਾ ਸਾਨੂੰ ਅੰਦਰ ਜਾ ਲੈਣ ਦਿਓ, ਅੰਦਰੋਂ ਕੁੰਡੀਆਂ ਲਾ ਲੀਆਂ, ਸਾਰੀ ਦਿਹਾੜੀ ਕੁੜੀ ਅੰਦਰ ਰੱਖੀ। ਪਤਾ ਨਹੀਂ ਇਹਨਾਂ ਨੇ ਕੁੜੀ ਨਾਲ ਕੀ ਕੀਤਾ। ਸ਼ੀਸ਼ਿਆਂ ਦੇ ਅੱਗੇ ਗੱਤੇ ਲਗਾ ਦਿੱਤੇ ਗਏ। ਦੇਖੋ, ਅਗਰ ਪੇਸ਼ੈਂਟ ਅੰਦਰ ਹੈ ਨਾ, ਪੇਸ਼ੈਂਟ ਅੰਦਰ ਹੈ ਤੇ ਅਗਲਾ ਆਪਣੇ ਬੱਚੇ ਨੂੰ ਸ਼ੀਸ਼ੇ 'ਚੋਂ ਦੇਖਦਾ ਹੈ ਵੀ ਸਾਡੇ ਬੱਚੇ ਨਾਲ ਕੀ ਹੋ ਰਿਹਾ ਵਾ। ਉਹਨਾਂ ਨੇ ਸ਼ੀਸ਼ਿਆਂ ਤੇ ਗੱਤੇ ਲਗਾ ਕੇ ਕੁੜੀ ਨਾਲ ਪਤਾ ਨਹੀਂ ਅੰਦਰ ਕੀ ਘੁਲਾ ਘਲਾਈ ਕੀਤੀ। ਪੰਜ ਪੰਜ ਦਸ ਦਸ ਡਾਕਟਰ ਕੀ ਕਰ ਰਹੇ ਸੀ ਇੱਕ ਬੱਚੇ ਦੇ ਨਾਲ? ਦੱਸੋ, ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਦਾ। ਅਸੀਂ ਦੇਖਣਾ ਵੀ ਸਾਡੀ ਕੁੜੀ ਦੀ ਨੀਲੀ ਕਿਉਂ ਪਈ ਹੈ, ਸਾਡੀ ਕੁੜੀ ਦੇ ਬਾਹਾਂ ਦੇ ਨਾਖੂਨ ਕਿਸ ਚੀਜ਼ ਦੇ ਵੱਜੇ ਨੇ। ਏਅਰਪੋਰਟਾਂ ਦੇ ਵਿੱਚ ਦੇਖੋ, ਏਅਰਪੋਰਟ ਦੇ ਵਿੱਚ ਆਇਆ ਵੀ ਇਹ ਕੁੜੀ ਦੇ ਨਾਖੂਨ ਵੱਜੇ ਹੈ। ਡਾਕਟਰ ਨੇ ਖੁਦ ਕਿਹਾ ਵੀ ਕੁੜੀ ਨਾਲ ਕੋਈ ਘੁਲਾ ਘਲਾਈ ਹੋਈ ਹੈ, ਕੁੜੀ ਨਾਲ ਕੀ ਹੋਇਆ। ਸਾਨੂੰ ਇਨਸਾਫ ਚਾਹੀਦਾ ਤੇ ਅਸੀਂ ਇਨਸਾਫ ਤੇ ਖੜੇ ਹਾਂ, ਬਸ ਸਾਨੂੰ ਇਨਸਾਫ ਚਾਹੀਦਾ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਰਿਪੋਰਟ ਦੇ ਵਿੱਚ ਲਿਖਿਆ ਕਿ ਨੌ ਵਜੇ ਹੋਏ ਨੇ, ਤੁਹਾਨੂੰ ਲੱਗਦਾ ਕੁਝ ਗਲਤ ਹੋਇਆ ਹੋਊਗਾ?
ਹਾਂਜੀ, ਗਲਤ, ਹਾਂ, ਅਸੀਂ ਕਹਿੰਦੇ ਹਾਂ ਗਲਤ ਹੋਇਆ। ਅਸੀਂ ਦੇਖੋ, ਬੋਡੀ ਚੋਰੀ ਕਰਨ ਦੇ ਡਾਕਟਰਾਂ ਦਾ ਕੀ ਮਤਲਬ ਬਣਦਾ ਹੈ? ਕੀ ਮਤਲਬ ਬਣਦਾ ਸੀ? ਡਾਕਟਰ ਪਿਛਲੇ ਗੇਟ 'ਚ ਦੀ ਕੁੜੀ ਲੈ ਕੇ ਜਾਂਦੇ ਨੇ। ਉੱਥੇ ਇੱਕ ਮੀਡੀਆ ਵਾਲੇ ਨੇ ਸਾਨੂੰ ਦੱਸਿਆ ਇਹਨਾਂ ਨੂੰ, ਸਾਡੇ ਬੱਚਿਆਂ ਨੂੰ, ਵੀ ਉੱਥੇ ਦੇਖੋ ਤੁਹਾਡੀ ਰੋਲ ਕੁੜੀ ਦਾ ਸਿੱਧਾ ਰੋਲਾ ਪੈ ਰਿਹਾ। ਕਹਿੰਦੇ ਹਾਂਜੀ ਪੈ ਰਿਹਾ। ਕਹਿੰਦੇ ਜੀ ਪਿਛਲੇ ਗੇਟ 'ਚ ਕੁੜੀ ਲੈ ਕੇ ਗਏ ਨੇ, ਉਹ ਦੇਖੋ ਰੱਥਲੇ ਲੈ ਕੇ। ਫਿਰ ਸਾਡੇ ਘਰ ਦੇ ਫਟਾਫਟ ਭੱਜੇ ਗਏ। ਇਹਨਾਂ ਨੇ ਕੁੜੀ ਐਂਬੂਲੈਂਸ 'ਚ ਅੱਧੀ ਅੰਦਰ ਅੱਧੀ ਬਾਹਰ ਲਟਕ ਰਹੀ ਕੁੜੀ ਦੀ ਲਾਸ਼ ਏਦਾਂ ਫੜੀ। ਇਹਨਾਂ ਨੇ ਕੀ ਕੀਤਾ? ਕਹਿੰਦੇ ਜੀ ਅਸੀਂ ਪੋਸਟਮਾਰਟਮ ਨੂੰ ਲੈ ਕੇ ਚੱਲੇ। ਕਿਹਨੂੰ ਪੁੱਛ ਕੇ ਲੈ ਕੇ ਚੱਲੇ ਸੀ ਤੁਸੀਂ ਪੋਸਟਮਾਰਟਮ ਨੂੰ? ਕੁਛ ਮਾਂ ਪਿਓ ਦੇ ਸਾਈਨ ਕਰਾਏ ਸੀਗੇ ਜਿਹੜੀ ਤੁਸੀਂ ਕੁੜੀ ਪੋਸਟਮਾਰਟਮ ਲਈ ਲੈ ਕੇ ਚੱਲੇ ਸੀ? ਸਾਨੂੰ ਦੱਸੋ ਤਾਂ ਸਹੀ, ਕਿਉਂ ਲੈ ਕੇ ਚੱਲੇ ਸੀ ਸਾਡੀ ਧੀ? ਕਾਹਦੇ ਵਾਸਤੇ ਲੈ ਕੇ ਸੀ? ਅਸੀਂ ਹੁਣ ਵੀ ਕਹਿੰਦੇ ਆ ਸਾਡੀ ਕੁੜੀ ਦੀ ਬੋਡੀ ਇੱਥੇ ਪਈ ਹੈ, ਸਾਡੀ ਕੁੜੀ ਦੇ ਦੁਬਾਰਾ ਟੈਸਟ ਕੀਤੇ ਜਾਣ, ਸਾਨੂੰ ਪਤਾ ਲੱਗੇ ਸਾਡੀ ਕੁੜੀ ਨਾਲ ਰੇਪ ਤਾਂ ਨਹੀਂ ਹੋਇਆ। ਜੇ ਉਹਦੇ ਨਾਖੂਨ ਵੱਜੇ, ਸਾਡੀ ਕੁੜੀ ਨਾਲ ਰੇਪ ਤਾਂ ਨਹੀਂ ਹੋਇਆ। ਦਸ ਦਸ ਡਾਕਟਰਾਂ ਨੇ ਸਾਡੀ ਕੁੜੀ ਨਾਲ ਕੀ ਕੀਤਾ? ਪੱਚੀ ਪੱਚੀ ਹਜ਼ਾਰ ਦੀਆਂ ਦਵਾਈਆਂ ਕਿਹੜੇ ਢਿੱਡ 'ਚ ਕੁੜੀ ਦੇ ਆਈਆਂ? ਇਹਦੇ 'ਚ ਤਾਂ ਨਹੀਂ ਆਈਆਂ ਰਿਪੋਰਟਾਂ 'ਚ? ਪੱਚੀ ਪੱਚੀ ਹਜ਼ਾਰ ਦੀਆਂ ਦਵਾਈਆਂ ਕੀ ਕੀਤੀਆਂ ਗਈਆਂ? ਸਾਡਾ ਆ ਸੱਤ ਮਹੀਨਿਆਂ ਦਾ ਬੱਚਾ ਕਿੱਥੇ ਹੈ? ਔਰ ਰੁਲਦਾ ਪਿਆ ਸਾਡਾ ਬੱਚਾ ਸੱਤ ਮਹੀਨਿਆਂ ਦਾ, ਹਨਾ? ਦੇਖੋ, ਅਸੀਂ ਵੀ ਧੀਆਂ ਵਾਲੇ, ਬੱਚਿਆਂ ਵਾਲੇ, ਤੁਸੀਂ ਵੀ ਹੋ, ਅਫਸਰ ਵੀ ਹੈ, ਮੈਡਮਾਂ ਵੀ ਹੈ, ਆਪਣੇ ਬੱਚਿਆਂ ਨੇ ਵੀਡੀਓ ਕਾਲਾਂ ਤੇ ਗੱਲਾਂ ਕਰਦੇ ਨੇ ਸਾਰੇ। ਉਹ ਬੱਚਾ ਕਿਹੜੀ ਆਪਣੀ ਮਾਂ ਨੂੰ ਕਿਹਦੇ ਨਾਲ ਗੱਲਾਂ ਕਰੇ? ਕਿਹਦੇ ਆਪਣੀ ਮਾਂ ਨੂੰ ਦੇਖਦਾ ਵਾ? ਨਿੱਕਾ ਜਿਹਾ ਬੱਚਾ ਆਪਣੀ ਮਾਂ ਨੂੰ ਦੇਖਦਾ ਵਾ। ਉਹ ਬੱਚੇ ਨੂੰ ਉਲਟੀਆਂ ਲੱਗੀਆਂ ਪਈਆਂ, ਉਹ ਸਾਡੇ ਬੱਚੇ ਨੂੰ ਕੁਛ ਹੋ ਗਿਆ, ਕੌਣ ਜ਼ਿੰਮੇਵਾਰ ਹੈ ਉਹਦਾ? ਜ਼ਿੰਮੇਵਾਰ ਉਹ ਡਾਕਟਰ ਹੋਏਗਾ ਅਗਰ ਸਾਡੇ ਬੱਚੇ ਨੂੰ ਕੁਛ ਹੁੰਦਾ। ਹਾਂ, ਅਗਰ ਸਾਨੂੰ ਇਨਸਾਫ ਨਾ ਮਿਲਿਆ, ਅਸੀਂ ਵੀ ਮਰਾਂਗੇ ਬਰਾਬਰ। ਅਸੀਂ ਆਪਣੇ ਬੱਚਿਆਂ ਲਈ ਆਪਣੀ ਜਾਨ ਦੇਵਾਂਗੇ, ਅਸੀਂ ਫੋਕੀਆਂ ਗੱਲਾਂ ਨਹੀਂ ਕਰਨੀਆਂ, ਅਸੀਂ ਫੋਕੀਆਂ ਗੱਲਾਂ ਨਹੀਂ ਕਰਨੀਆਂ। ਅਸੀਂ ਵੀ ਮਰਾਂਗੇ ਤੇ ਜ਼ਿੰਮੇਵਾਰ ਡਾਕਟਰ ਤੇ ਪੁਲਿਸ ਹੋਏਗੀ। ਅਸੀਂ ਮੂੰਹ ਤੇ ਕਹਿ ਰਹੇ ਹਾਂ, ਅਸੀਂ ਕੋਈ ਚੋਰੀ ਨਹੀਂ ਕਹਿ ਰਹੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਸਾਡੀ ਭਗਵੰਤ ਮਾਨ ਤੱਕ ਆਵਾਜ਼ ਜਾਵੇ, ਸਾਡੀ ਪੀਐਮ ਮੋਦੀ ਤੱਕ ਆਵਾਜ਼ ਜਾਵੇ, ਸਾਡੀਆਂ ਸਾਰੀਆਂ ਸਰਕਾਰਾਂ ਤੱਕ ਆਵਾਜ਼ ਜਾਵੇ। ਧੀਆਂ ਦੇ ਰੇਪ ਹੁੰਦੇ ਕਿਉਂ ਹੁੰਦੇ ਨੇ? ਐਸੀ ਗੱਲਾਂ ਹੁੰਦੇ ਨੇ। ਡਾਕਟਰ ਮਰੀਜ਼ ਸੌ ਸੌ ਵਾਰੀ ਸੋਚਿਆ ਕਰਨਗੇ ਹਸਪਤਾਲਾਂ 'ਚ ਵੜਨ ਤੋਂ ਪਹਿਲਾਂ, ਸੌ ਸੌ ਵਾਰੀ ਸੋਚਣਗੇ। ਇਹ ਕਾ ਕਾਂਡ ਹਸਪਤਾਲਾਂ 'ਚ ਹੀ ਹੋਣ ਲੱਗ ਗਏ ਤੇ ਧੀਆਂ ਨੂੰ ਕਿੱਥੇ ਲੈ ਕੇ ਜਾਣਗੇ ਲੋਕ? ਕਿੱਥੇ ਲੈ ਕੇ ਜਾਣਗੇ ਲੋਕ ਧੀਆਂ ਨੂੰ ਆਪਣੀਆਂ ਨੂੰ? ਕਿੱਥੇ ਲੈ ਕੇ ਜਾਣਗੇ? ਸਾਨੂੰ ਦੱਸੋ ਤਾਂ ਸਹੀ। ਉਹਨਾਂ ਦੇ ਜੇ ਹਸਪਤਾਲਾਂ 'ਚ ਰੇਪ ਹੋਣ ਲੱਗ ਗਏ, ਨਾ ਖੂਨ ਵੱਜਣ ਲੱਗ ਗਏ ਧੀਆਂ ਦੇ, ਉਹ ਕਿੱਥੇ ਜਾਣਗੇ ਆਪਣੀਆਂ ਧੀਆਂ ਨੂੰ ਲੈ ਕੇ? ਆਪਣੀਆਂ ਮਾਵਾਂ ਨੂੰ, ਭੈਣਾਂ ਨੂੰ ਕਿੱਥੇ ਲੈ ਕੇ ਜਾਣਗੇ? ਸਾਨੂੰ ਵੀ ਇਨਸਾਫ ਦਿਓ, ਅਸੀਂ ਇਨਸਾਫ ਚਾਹੀਦਾ ਬਸ ਸਾਨੂੰ। ਸਾਨੂੰ ਬੇਸ਼ੱਕ ਨਾ ਪੈਸਾ ਮਿਲੇ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਇਨਸਾਫ ਚਾਹੀਦਾ। ਇਨਸਾਫ ਦੇ ਤੌਰ ਤੇ ਅਸੀਂ ਬੈਠੇ ਹਾਂ, ਅਸੀਂ ਧਰਨੇ ਦੇਵਾਂਗੇ, ਅਸੀਂ ਅੱਗੇ ਤੱਕ ਜਾਵਾਂਗੇ, ਸਾਡੀ ਉੱਪਰ ਤੱਕ ਆਵਾਜ਼ ਪਹੁੰਚਣੀ ਚਾਹੀਦੀ ਹੈ। ਅਗਰ ਸਾਡੀ ਕਿਸੇ ਨੇ ਨਾ ਸੁਣਵਾਈ ਕੀਤੀ, ਕਿਸੇ ਮੰਤਰੀ ਨੇ ਨਾ ਕੀਤੀ, ਕੋਈ ਸਾਡੇ ਸੀਐਮ ਡੀਐਮ ਕੋਈ ਨਾ ਇੱਥੇ ਆ ਕੇ ਖੜਿਆ, ਅਸੀਂ ਪਾ ਲੈਣਾ ਆਪਣੇ ਆਪ ਤੇ ਤੇਲ, ਅਸੀਂ ਵੀ ਆਪਣੇ ਆਪ ਨੂੰ ਫੂਕ ਲਾਂਗੇ, ਅਸੀਂ ਵੀ ਆਪਣੇ ਫੂਕ ਲਾਂਗੇ। ਅਸੀਂ ਬਹੁਤ ਦੁਖੀ ਹਾਂ, ਸਾਨੂੰ ਦੁਖੀ ਨਾ ਕਰੋ, ਸਾਨੂੰ ਦੁਖੀ ਨਾ ਕਰੋ, ਨਾ ਕਰੋ, ਨਾ ਕਰੋ।
ਜਦ ਰਿਪੋਰਟ ਜਦ ਰਿਪੋਰਟ ਤੁਹਾਡੇ ਹੱਕ 'ਚ ਆ, ਫਿਰ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹਸਪਤਾਲ ਦੇ?
ਅਸੀਂ ਕਹਿੰਦੇ ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਜੀ ਹੋਈ। ਹਸਪੀਟਲ ਚੱਲ ਰਿਹਾ ਵੈ, ਡਾਕਟਰ ਕਾਲਾ ਧਨ ਛਾਪ ਰਿਹਾ। ਜੇ ਉਹਨਾਂ ਨੂੰ ਪਤਾ ਲੱਗ ਗਿਆ ਅੱਜ ਵੀ ਆਹ ਕੁਛ ਹੋਇਆ ਤੇ ਹਜੇ ਤੱਕ ਹਸਪੀਟਲ ਬੰਦ ਕਿਉਂ ਨਹੀਂ ਹੋਇਆ? ਕਿਉਂ ਨਹੀਂ ਹਸਪੀਟਲ ਬੰਦ ਹੋਇਆ? ਕਿਉਂ ਹਸਪੀਟਲ ਚੱਲ ਰਿਹਾ? ਕਿਉਂ ਲੋਕਾਂ ਦੀਆਂ ਧੀਆਂ ਭੈਣਾਂ ਮਰਵਾਉਣ ਲਈ? ਲੋਕਾਂ ਦੀਆਂ ਧੀਆਂ ਭੈਣਾਂ ਨਾਲ ਅੰਦਰ ਰੇਪ ਹੋ ਜਾਣ ਚੁੱਪਚਾਪ? ਡਾਕਟਰ ਨੇ ਪੈਸਾ ਖਵਾਇਆ ਸਭ ਨੂੰ, ਸਭ ਦੇ ਉੱਪਰ ਪੈਸਾ ਚੜਿਆ ਹੋਇਆ, ਅਸੀਂ ਜਾਣਦੇ ਹਾਂ, ਤੁਸੀਂ ਵੀ ਜਾਣਦੇ ਹੋ। ਇਹ ਅੱਜ ਤੱਕ ਹੁੰਦਾ ਆਇਆ ਵਾ, ਕਿਉਂਕਿ ਇਹਦੇ ਵਾਸਤੇ ਕੋਈ ਆਵਾਜ਼ ਨਹੀਂ ਨਾ ਉਠਾਉਂਦਾ। ਇਸੇ ਕਰਕੇ ਲੋਕ ਗਰੀਬ ਚੁੱਪ ਕਰਕੇ ਅੰਦਰਾਂ 'ਚ ਬਹਿ ਜਾਂਦੇ, ਬੋਡੀਆਂ ਸਾੜ ਦਿੰਦੇ ਪੁਲਿਸਾਂ ਦੇ ਕਹਤੇ ਚਲੋ ਜੀ ਸਾੜ ਦਿਓ। ਅਸੀਂ ਤਾਂ ਕਿਹਨੂੰ ਅੱਜ ਤੱਕ ਇਨਸਾਫ ਮਿਲਿਆ ਵਾ? ਕਚਹਿਰੀਆਂ 'ਚ ਅਸੀਂ ਵੀ ਧੱਕੇ ਖਾ ਰਹੇ ਹਾਂ ਹਜੇ। ਕਿਹਨੂੰ ਸਾਨੂੰ ਇਨਸਾਫ ਮਿਲਿਆ? ਸਾਨੂੰ ਸਾਡੀ ਧੀ ਵਾਸਤੇ ਇਨਸਾਫ ਮਿਲਿਆ? ਨਹੀਂ ਮਿਲਿਆ। ਅਸੀਂ ਵੀ ਕਚਹਿਰੀਆਂ 'ਚ ਧੱਕੇ ਖਾਂਦੇ। ਐਨੇ ਲੋਕ ਜਿਹੜੇ ਕਚਹਿਰੀਆਂ 'ਚ ਫਿਰਦੇ ਨੇ, ਥਾਣਿਆਂ 'ਚ ਫਿਰਦੇ ਨੇ, ਕਿਉਂ ਫੈਲਾਂ ਪਈਆਂ? ਜੇ ਇਨਸਾਫ ਹੋਣਾ ਹੁੰਦਾ ਨਾ, ਮਿੰਟੋ ਮਿੰਟ ਇਨਸਾਫ ਹੋ ਜਾਂਦਾ। ਸਿੱਧੂ ਮੂਸੇਵਾਲਾ ਮਰਿਆ, ਕੀ ਇਨਸਾਫ ਹੋਇਆ ਉਹਦਾ? ਇਨਸਾਫ ਹੋਇਆ ਉਹਦਾ? ਦੱਸੋ ਤੁਸੀਂ, ਕਿਸੇ ਦਾ ਇਨਸਾਫ ਨਹੀਂ ਨਾ ਹੋਇਆ। ਬੋਲੋ ਤੁਸੀਂ, ਕੋਈ ਇਨਸਾਫ ਹੋਇਆ? ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਿਆ? ਸਾਡੇ ਬੱਚਿਆਂ ਨੂੰ ਇਨਸਾਫ ਮਿਲਿਆ? ਕਿਉਂਕਿ ਅਸੀਂ ਗਰੀਬ ਆ, ਉਹ ਪੈਸੇ ਵਾਲਾ ਹੋ ਗਿਆ, ਉਹਨੂੰ ਨਹੀਂ ਇਨਸਾਫ ਮਿਲਿਆ, ਸਾਨੂੰ ਵੀ ਇਨਸਾਫ ਦੇਣਗੇ। ਅਸੀਂ ਪ੍ਰਸ਼ਾਸਨ ਦੇ ਸਿਰ ਤੇ ਸੁਰੱਖਿਅਤ ਹੈ।
ਕਿੱਥੇ ਸੁਰੱਖਿਅਤ ਆ?
ਕਿੱਥੇ?
ਘਰਾਂ 'ਚ ਕਿ ਬਾਹਰ ਕਿ ਹਸਪਤਾਲਾਂ 'ਚ? ਇਹ ਇਨਸਾਫ ਨਹੀਂ, ਇਹ ਬੇਇਨਸਾਫੀ ਕਰ ਰਹੇ ਆ। ਧੀਆਂ ਨੂੰ ਆਪਾਂ ਬੱਚਿਆਂ ਨੂੰ ਹਸਪਤਾਲ 'ਚ ਲੈ ਕੇ ਜਾ ਸਕਦੇ ਹੁਣ? ਸਾਨੂੰ ਕਿਸੇ ਹਸਪਤਾਲ ਤੇ ਵਿਸ਼ਵਾਸ ਨਹੀਂ ਰਿਹਾ। ਗੌਰਮੈਂਟ ਨੂੰ ਚਾਹੀਦਾ ਜਿੰਨੇ ਵੀ ਗੌਰ ਹਸਪਤਾਲ ਹੈਗੇ ਇੰਡੀਆ 'ਚ, ਸਾਰੇ ਤੇ ਕਾਰਵਾਈ ਵੀ ਕੀਤੀ ਜਾਵੇ, ਆਪਣੀ ਸੁਰੱਖਿਆ ਰੱਖਣ ਔਰ ਧੀਆਂ ਦੀ ਵੀ ਸੁਰੱਖਿਆ ਰੱਖਣ, ਔਰ ਜਿਨ੍ਹਾਂ ਦੀ ਧੀਆਂ ਗਈਆਂ ਉਹਨਾਂ ਦਾ ਹੱਕ ਵੀ ਰਖਵਾਉਣ। ਅਸੀਂ ਤਾਂ ਇਹ ਹਿਸਾਬ ਚਾਹੁੰਦੇ ਹਾਂ, ਸਾਨੂੰ ਇਹੀ ਮਿਲਣਾ ਚਾਹੀਦਾ। ਸਾਡੀ ਦੇਖੋ ਧੀ ਚਾਰ ਦਿਨ ਦੀ ਰੁਲ ਰਹੀ ਇੱਥੇ। ਅਸੀਂ ਅਸੀਂ ਲੁਧਿਆਣੇ ਦੇ ਆਏ ਹੋਏ ਵਾਸੀ ਰੁਲ ਰਹੇ ਹੈ।
ਸਾਰੀ ਪੁਲਿਸ ਨੂੰ। ਸਾਡੀ ਮਾਂ ਮਰ ਗਈ, ਹਜੇ ਤੱਕ ਭੋਗ ਉਹਦਾ ਨਹੀਂ ਪਿਆ, ਜਿਹੜੀ ਆ ਕੁੜੀ ਚਲੇ ਗਈ। ਅਸੀਂ ਇੱਥੇ ਬੈਠੇ ਆ। ਅਸੀਂ ਦੇਖੋ ਦੋ ਪਾਸੇ ਕਿੱਦਾਂ ਲੱਤਾਂ ਰੱਖੀਏ, ਉੱਧਰ ਰੱਖੀਏ ਕਿ ਇੱਧਰ ਰੱਖੀਏ। ਫੇਰ ਵੀ ਸਾਨੂੰ ਇਨਸਾਫ ਨਹੀਂ ਮਿਲਿਆ। ਕੁੜੀ ਉੱਥੇ ਪਈ ਆ, ਅਸੀਂ ਇੱਥੇ। ਪੁਲਿਸ ਵਾਲੇ ਸਾਡੀ ਸੁਣਾਈ ਨਹੀਂ ਕਰ ਰਹੇ, ਡੰਡੇ ਮਾਰਦੇ, ਚਲੋ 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 ਚਲੋ। ਇਹ ਕੋਈ ਗੱਲ ਹੁੰਦੀ ਹੈ? ਇਨਸਾਫ ਕਰੋ ਪਰ ਬਰਾਬਰ ਕਰੋ। ਗੌਰਮੈਂਟ ਕੀ ਇਹਨਾਂ ਨੂੰ ਤਨਖਾਹਾਂ ਨਹੀਂ ਦਿੰਦੀ? ਜੇ ਇਹਨਾਂ ਨੇ ਡਿਊਟੀਆਂ ਪਾਈਆਂ, ਵਰਦੀਆਂ ਪਾਈਆਂ, ਤਨਖਾਹਾਂ ਨਹੀਂ ਦਿੰਦੀ? ਦਿੰਦੀ ਹੈ ਨਾ। ਫਿਰ ਇਹ ਰਿਸ਼ਵਤਾਂ ਕਿੱਦਾਂ ਲੈਂਦੇ ਐ? ਕਿਸ ਹਿਸਾਬ ਨਾਲ ਰਿਸ਼ਵਤਾਂ ਲੈਂਦੇ? ਇਹਨਾਂ ਦੀ ਵਰਦੀਆਂ ਉਤਰਨ। ਜਿਹੜੇ ਡਾਕਟਰਾਂ ਨੇ ਗੰਦੇ ਕੰਮ ਕੀਤੇ, ਗਲਤ ਕੰਮ ਕੀਤੇ ਆ, ਉਹਨਾਂ ਦੀਆਂ ਵੀ ਵਰਦੀਆਂ ਉਤਰਨ, ਉਹਨਾਂ ਦੇ ਕੋਰਟ ਉਹਨਾਂ ਦੇ ਬੰਦ ਕੀਤੇ ਜਾਣ, ਉਹਨਾਂ ਦੇ ਵੀ ਬੰਦ ਕੀਤੇ ਜਾਣ, ਹਸਪਤਾਲ ਬੰਦ ਕੀਤਾ ਜਾਵੇ। ਅੱਜ ਤੋਂ ਲੋਕਾਂ ਦੀ ਧੀਆਂ ਜੇ ਬਿਮਾਰ ਹੋਣਗੇ ਨਾ, ਕੋਈ ਹਸਪਤਾਲ ਨਹੀਂ ਲਿਜਾਊਗਾ, ਉਹ ਆਪਣੇ ਘਰਾਂ 'ਚ ਹੀ ਮਾਰੀ ਜਾਣਗੇ।
ਸਰਕਾਰੀ ਹਸਪਤਾਲਾਂ 'ਚ ਵੀ ਪੈਸਾ ਲੱਗਦਾ ਹੈ।
ਅਸੀਂ ਸਿੱਧਾ ਕਹਿੰਦੇ ਹਾਂ, ਘਰਾਂ 'ਚ ਹੀ ਮਾਰ ਜਾਣਗੇ, ਹਸਪਤਾਲ 'ਚ ਕੋਈ ਨਹੀਂ ਜਾਊਗਾ। ਪੈਸਾ ਵੀ ਲਾਵੇ ਤਾਂ ਭੜੂਆ ਵੀ ਕੁਹਾਵੇ। ਅਸੀਂ ਤਾਂ ਪੈਸਾ ਵੀ ਲਾਇਆ, ਸਾਡਾ ਪੈਸਾ ਵੀ ਗਿਆ ਤੇ ਘੜੂਆ ਵੀ ਕੁਹਾਇਆ। ਸਾਡੀ ਧੀ ਹਜੇ ਤੱਕ ਰੁਲੇ, ਸਾਨੂੰ ਕੋਈ ਇਨਸਾਫ ਨਹੀਂ ਹੈ। ਇਨਸਾਫ ਦਿਵਾਉਣਾ ਹੈ ਤੇ ਮੋਦੀ ਨੂੰ, ਜੋਗੀ ਨੂੰ ਇੱਥੇ ਆਉਣਾ ਪੈਣਾ ਇਹਨਾਂ ਨੂੰ। ਜੇ ਸਾਡੀ ਆਵਾਜ਼ ਤੁਸੀਂ ਪਹੁੰਚਾ ਸਕਦੇ ਨਾ, ਸਾਡੀ ਆਵਾਜ਼ ਪਹੁੰਚਾਓ। ਜਦ ਤੱਕ ਅਸੀਂ ਲਾਸ਼ ਨਹੀਂ ਫੂਕਣੀ, ਜਦ ਤੱਕ ਇਨਸਾਫ ਨਹੀਂ ਹੁੰਦਾ। ਡਾਕਟਰ, ਅੱਠ ਡਾਕਟਰ ਕੁੜੀ ਨੂੰ ਦੇਖ ਕੇ ਇਲਾਜ ਕਰਨ ਆਏ, ਉਹ ਅੱਠ ਡਾਕਟਰ ਕੀ ਕਰਕੇ ਗਏ? ਇਹ ਕੰਮ ਗਲਤ ਕੰਮ। ਕੁੜੀ ਦਾ ਮੋ ਨਿਸ਼ਾਨ ਆਏ ਨੂੰਹਾਂ ਦੇ, ਕਿੱਥੋਂ ਆਏ ਸਾਨੂੰ ਕੀ ਪਤਾ ਕਿੱਥੋਂ ਆਏ।
ਨਾ ਕੋਈ ਸਟੈਂਟ ਪਾਇਆ ਦਾ ਨਾ
ਕੋਈ ਉਹ ਨਹੀਂ ਹੋਇਆ। ਲੱਖ ਰੁਪਇਆ ਅਗਲੇ ਕੋਲ ਮਿੰਟ 'ਚ ਰਖਵਾ ਲਿਆ ਵੀ ਲੱਖ ਰੁਪਇਆ ਦਿਓ।
ਪਹਿਲਾਂ।
ਪਹਿਲੇ ਰਖਵਾਇਆ, ਇੰਸਟੈਂਟ ਕਿੱਥੇ ਗਿਆ? ਕੁੜੀ ਚੰਗੀ ਭਲੀ ਘਰੋਂ ਗਈ ਇਹਨਾਂ ਦੇ ਤੇ ਕਿੱਥੇ ਗਈ? ਹੱਥ ਤੁਰ ਕੇ ਗਈ, ਰੋਟੀ ਖਾ ਕੇ ਗਈ ਹੈ।
ਤੁਰ ਕੇ ਗਈ ਆ ਆਪਰੇਸ਼ਨ ਕਰਾਉਣ ਸਕੂਟਰੀ ਤੇ ਬਹਿ ਕੇ।
ਜੇ ਆਪਰੇਸ਼ਨ ਨਹੀਂ ਹੋਇਆ, ਕੋਈ ਟਾਂਕਾ ਨਹੀਂ ਲੱਗਿਆ ਤੇ ਕੁੜੀ ਬੇਹੋਸ਼ ਕਿੱਦਾਂ ਕਰਤੀ? ਚੌਵੀ ਘੰਟੇ ਇਹਨਾਂ ਨੂੰ ਮਿਲਣ ਨਹੀਂ ਦਿੱਤਾ। ਤਾਲੇ ਲਾਤੇ, ਗੱਤੇ ਲਾਤੇ, ਸ਼ੀਸ਼ੇ ਲੁਕੋਤੇ। ਕਿਉਂ ਨਹੀਂ ਕੁੜੀ ਨੂੰ ਦੇਖਾ? ਕਿਹੜਾ ਹਸਪਤਾਲ ਇਹੋ ਜਿਹੇ ਜੀ? ਮੈਂ ਵੀ ਡਿਊਟੀ ਕਰਦੀ ਐ ਜੈਨ ਹਸਪੀਟਲ 'ਚ। ਕਿਹੜਾ ਵਾ ਜਿਹੜਾ ਡਾਕਟਰ ਅੰਦਰ ਨਹੀਂ ਵੜਨ ਦੇਗਾ? ਇੱਕ ਬੰਦਾ ਘਰ ਦਾ ਅੰਦਰ ਹੁੰਦਾ ਹੀ ਹੁੰਦਾ। ਆਈਸੀਯੂ ਹੋਵੇ ਚਾਹੇ ਵੇਟਰ, ਉਹ ਤਾਂ ਵੀ ਦਿਖਾਉਂਦੇ ਹੁੰਦੇ ਵੀ ਆਹ ਦੇਖੋ ਜੀ ਤੁਹਾਡਾ, ਪੰਜ ਪੰਜ ਮਿੰਟ ਬਾਅਦ ਟਾਈਮ ਦਿੰਦੇ ਆ। ਇੱਥੇ ਇਹਨਾਂ ਨੇ ਸਾਨੂੰ ਕੁਛ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਟਾਈਮ ਨਹੀਂ ਦਿੱਤਾ। ਬਾਅਦ ਚ ਜਦੋਂ ਅਸੀਂ ਕਿਹਾ ਸਾਡੇ ਬੱਸ ਨਹੀਂ ਹੈਗਾ, ਕੁੜੀ ਕੱਲ੍ਹ ਨੂੰ ਦੇ ਦਿਓ ਵਾਪਸ,
ਪੁਲਿਸ ਵਾਲੇ ਸਾਨੂੰ ਬੁਲਾ ਰਹੇ ਆ ਵੀ ਪਰਚਾ ਦਰਜ ਕਰਾਓ।
ਅਸੀਂ ਵਾਪਸ ਲੈਣੇ, ਸਾਡੇ ਇਨਸਾਫ ਹੋਵੇ, ਅਸੀਂ ਇਹ ਗੱਲ ਕਹਿੰਦੇ
ਜੇ ਸਾਨੂੰ ਐਫ ਆਈ ਦਰਜ ਦਵਾਉਂਦੇ ਆ ਤੇ ਚਲੋ ਸਾਡੇ ਨਾਲ ਮੀਡੀਆ ਵਾਲੇ ਅੰਦਰ, ਸਾਨੂੰ ਐਫ ਆਈ ਆਰ ਦਰਜ ਦਾ ਪਰਚਾ ਦਵਾਓ, ਅਸੀਂ ਬੋਡੀ ਸਾੜੀ ਹੈ।
ਸਾਨੂੰ ਭਾਜੀ ਸਾਰਾ ਕੁਝ ਪਤਾ ਹੈ, ਇਨਸਾਫ ਦਿਵਾਓ।
ਚਲੋ ਆਓ।
ਅਸੀਂ ਅਸੀਂ ਤੁਹਾਨੂੰ ਦੱਸ ਦਈਏ ਕਿ ਬੀਤੇ ਦੋ ਦਿਨ ਪਹਿਲਾਂ ਹਰਪ੍ਰੀਤ ਹਸਪਤਾਲ ਫੋਰੈਸਟ ਚੌਂਕ ਦੇ ਵਿੱਚ ਇੱਕ ਵੀਹ ਸਾਲਾ ਕੇਸਰ ਨਾਂ ਦੀ ਕੁੜੀ ਦੀ ਮੌਤ ਹੋ ਗਈ ਸੀ। ਪਰਿਵਾਰ ਦੇ ਵੱਲੋਂ ਗਹਿਰਾ ਰੋਸ ਪ੍ਰਗਟ ਕੀਤਾ ਗਿਆ ਸੀਗਾ ਕਿ ਡਾਕਟਰਾਂ ਦੇ ਵੱਲੋਂ ਧੱਕਾ ਕੀਤਾ ਗਿਆ, ਸਟੰਟ ਨੂੰ ਲੈ ਕੇ ਵਿਵਾਦ ਬਣਿਆ ਸੀ। ਤਾਂ ਹੁਣ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਉਜਾਗਰ ਹੋ ਚੁੱਕਿਆ ਕਿ ਸਟੰਟ ਨਹੀਂ ਪਿਆ। ਉਸ ਤੋਂ ਅਲੱਗਾ ਕੁੜੀ ਦੇ ਉੱਪਰ ਨਾਖੂਨ ਦੇ ਜਿਹੜੇ ਨਿਸ਼ਾਨ ਆਏ ਹੋਏ ਨੇ। ਪਰਿਵਾਰ ਦੇ ਵੱਲੋਂ ਵੱਡੇ ਵੱਡੇ ਸ਼ੱਕ ਜਤਾਏ ਜਾ ਰਹੇ ਨੇ।
ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਉਲਟਾ ਡੈੱਡ ਬੋਡੀ ਦਾ ਸੰਸਕਾਰ ਕਰਨ ਦੇ ਲਈ ਇਹਨਾਂ ਨੂੰ ਪ੍ਰੈਸ਼ਰਾਈਜ਼ਰ ਕੀਤਾ ਜਾ ਰਿਹਾ। ਤਾਂ ਅਸੀਂ ਇਸ ਵੇਲੇ ਪੋਸਟਮਾਰਟਮ ਹਾਊਸ ਦੇ ਵਿੱਚ ਹੀ ਮੌਜੂਦ ਹਾਂ। ਦੇਖਦੇ ਹਾਂ ਕਿ ਹੁਣ ਪੁਲਿਸ ਦੇ ਹੱਥ ਕਾਰਵਾਈ ਆ, ਜਦ ਰਿਪੋਰਟ ਡਾਕਟਰਾਂ ਦੇ ਖਿਲਾਫ ਆ ਚੁੱਕੀ ਆ, ਐਸਐਮਓ ਸਾਹਿਬ ਨੇ ਇਹ ਚੀਜ਼ ਸ਼ੋਅ ਕਰ ਦਿੱਤੀ ਹੈ ਕਿ ਸਟੰਟ ਨਹੀਂ ਪਿਆ, ਤਾਂ ਹਸਪਤਾਲ ਦੇ ਖਿਲਾਫ ਕੀ ਕਾਰਵਾਈ ਹੋਈ ਆ, ਇਹ ਉੱਚ ਅਧਿਕਾਰੀਆਂ ਦੇ ਨਾਲ ਜਾਣਦੇ ਆ ਗੱਲਬਾਤ ਕਰਕੇ। ਹੁਣ ਮੌਕੇ ਤੇ ਏਡੀਸੀਪੀ ਹਰਪਾਲ ਸਿੰਘ ਰੰਧਾਵਾ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਆ। ਸਰ, ਹੁਣ ਕੀ ਅੱਗੇ ਕੀ ਸਹਿਮਤੀ ਬਣੀ ਹੈ?
ਭਾਜੀ ਵੇਖੋ, ਗੱਲ ਆ ਇਹਦੇ 'ਚ ਜੋ ਸਹੀ ਪ੍ਰਕਿਰਿਆ ਉਹ ਹੋ ਰਹੀ ਆ। ਪੋ ਬੋਰਡ ਤੋਂ ਪੋਸਟਮਾਰਟਮ ਹੋ ਗਿਆ, ਪੋਸਟਮਾਰਟਮ ਰਿਪੋਰਟ ਇਹਨਾਂ ਨੂੰ ਦੇ ਦਿੱਤੀ ਗਈ ਆ। ਐਪਲੀਕੇਸ਼ਨ ਟਾਈਪ ਕਰਕੇ ਸਿਵਲ ਸਰਜਨ ਕੋਲ ਬਾ ਕੇ ਡਾਕਟਰਾਂ ਦੀ ਇਨਕੁਆਇਰੀ ਬੈਠ ਜਾਣੀ ਆ। ਇਨਕੁਆਇਰੀ ਦੀ ਰਿਪੋਰਟ ਆਉਣ ਤੇ ਜੋ ਵੀ ਫਾਲਟ ਪਾਇਆ ਗਿਆ ਡਾਕਟਰ ਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਜਾਏ।
ਐਸਐਮਓ ਸਾਹਿਬ ਕਹਿੰਦੇ ਆ ਕਿ ਸਟੰਟ ਹੈ ਹੀ ਨਹੀਂ ਆ।
ਨਹੀਂ ਹੈਗਾ ਤਾਂ ਉਹੀ ਡਾਕਟਰੀ ਰਿਪੋਰਟ ਦਿੱਤੀ ਹੈ ਨਾ, ਡ- ਉਸ ਡਾਕਟਰ ਦਾ ਰਿਕਾਰਡ ਜਿਹਨੇ ਟ੍ਰੀਟਮੈਂਟ ਕੀਤੀ ਤੇ ਜਿਹੜੀ ਪੋਸਟਮਾਰਟਮ ਰਿਪੋਰਟ ਆ ਤੇ ਪਲੱਸ ਜਿਹੜੇ ਸਕੈਨਿੰਗ ਹੈ ਢਿੱਲੋਂ, ਇਹ ਸਾਰੀਆਂ ਚੀਜ਼ਾਂ ਦੀ ਡਾਕਟਰਾਂ ਦਾ ਬੋਰਡ ਬਹਿ ਕੇ ਸਪੈਸ਼ਲਿਸਟ ਦਾ ਉਹਦੀ ਪੜਤਾਲ ਕਰਕੇ ਉਹਦੀ ਰਿਪੋਰਟ ਦੇਗਾ।
ਫਿਲਹਾਲ ਜਿਹੜੇ ਹਸਪਤਾਲ ਦੇ ਵਿੱਚ ਟ੍ਰੀਟਮੈਂਟ ਹੋਇਆ ਸੀ, ਉਹਦੇ ਖਿਲਾਫ ਮੁੱਢਲੀ ਕਾਰਵਾਈ ਕੀ ਕੀਤੀ ਗਈ ਆ? ਕਿਉਂਕਿ ਫਿਲਹਾਲ ਤੇ ਝੂਠੇ ਹੀ ਆ।
ਉਹ ਮੁੱਢਲੀ ਕਾਰਵਾਈ ਸੀਮਾ ਜੀ, ਜਿਹੜਾ ਨਾ ਇਹਦੀ ਸੁਪਰੀਮ ਕੋਰਟ ਰੂਲਿੰਗ ਆ ਵੀ ਜਿਹੜੀ ਵੀ ਡਾਕਟਰ ਦਾ ਕੋਈ ਫਾਲਟ ਪਾਇਆ ਜਾਂਦਾ, ਉਹਦੀ ਜਿਹੜੀ ਪੜਤਾਲ ਸਿਵਲ ਸਰਜਨ ਕਰਕੇ ਉਹ ਕਾਰਵਾਈ ਕਰਨ ਦੇ then.
Postmortem ਦੀ ਰਿਪੋਰਟ ਆ ਚੁੱਕੀ ਹੈ ਤਾਂ ਐਸਐਮਓ ਸਾਹਿਬ ਸਾਡੇ ਨਾਲ ਨੇ। ਸਰ, ਪੋਸਟਮਾਰਟਮ ਤੁਹਾਡਾ ਬੋਰਡ ਬਣਾ ਕੇ ਕੀਤਾ ਗਿਆ, ਉਸ ਦੇ ਵਿੱਚ ਕੀ ਖੁਲਾਸੇ ਹੋਏ ਨੇ, ਕਿਸ ਤਰ੍ਹਾਂ ਦੀ ਰਿਪੋਰਟ ਜਿਹੜੀ ਹੁਣ?
ਦੇਖੋ, I am very brief and clear ਬਈ ਅ, ਸਾਡੇ ਕੋਲ ਕੱਲ ਪੁਲਿਸ ਅਫਸਰ ਆਏ ਆ, ਉਹਨਾਂ ਨੇ ਕਿਹਾ ਜੀ ਵੀ ਇੰਜ ਅ, ਮਰੀਜ਼ ਦੀ ਸ਼ੱਕੀ ਹਾਲਾਤਾਂ 'ਚ ਡੈਥ ਹੋਈ ਆ, ਜਿਹਦੇ 'ਚ ਉਹਨਾਂ ਦਾ ਇਹ ਸੀਗਾ ਵੀ ਸ਼ਾਇਦ ਇਹਦਾ ਇਲਾਜ ਸਹੀ ਤਰੀਕੇ ਨਾਲ ਨਹੀਂ ਹੋਇਆ। ਦੇਖੋ, ਉਹਦੇ ਤੇ ਟਿੱਪਣੀ ਕਰਨਾ ਤਾਂ ਸਾਡਾ ਜਿਹੜਾ ਪ੍ਰੈਰੋਗੇਟਿਵ ਹੈ ਨਹੀਂ। ਅ, ਬ- ਉਹ ਪੁਲਿਸ ਅਫਸਰ ਸਾਹਿਬਾਨ ਵੱਲੋਂ ਜੋ ਦਰਖਾਸਤ ਦਿੱਤੀ ਗਈ ਵੀ ਉਹਦੇ 'ਚ ਤਿੰਨ ਡਾਕਟਰਾਂ ਦਾ ਬੋਰਡ ਬਣਾਓ ਤੇ ਵੀਡੀਓਗ੍ਰਾਫੀ ਕਰਾਓ। ਮੈਂ ਤਿੰਨ ਐਕਸਪਰਟ ਡਾਕਟਰਾਂ ਦਾ, ਜਿਨ੍ਹਾਂ ਚੋਂ ਇੱਕ ਸਾਡੇ ਡਾਕਟਰ ਰਵੀ ਤੇਜਪਾਲ, ਉਹ ਪੋਸਟਮਾਰਟਮ ਮਹਿਕਮੇ ਦੇ ਐਕਸਪਰਟ ਨੇ ਫੋਰੈਂਸਿਕ ਮੈਡੀਸਨ ਦੇ, ਉਹਨਾਂ ਦੀ ਦੇਖ ਰੇਖ ਹੇਠ ਦੋ ਹੋਰ ਸੀਨੀਅਰ ਡਾਕਟਰਾਂ ਦਾ ਬੋਰਡ ਬਣਾਇਆ। ਪ੍ਰੋਪਰ ਤਰੀਕੇ ਦੇ ਨਾਲ ਪੋਸਟਮਾਰਟਮ ਹੋਇਆ ਹੈ। ਅ, ਸ਼ਾਇਦ ਕਈ ਵਾਰੀ ਦੇਖੋ, ਜਿਨ੍ਹਾਂ ਦਾ ਜੀ ਚਲੇ ਗਿਆ, ਉਹਨਾਂ ਦੇ ਮਨ 'ਚ ਬੜੀਆਂ ਸਾਰੀਆਂ ਸ਼ੰਕਾਵਾਂ ਹੁੰਦੀਆਂ, ਉਹਨਾਂ ਨੂੰ ਲੱਗਦਾ ਸੀਗਾ ਵੀ ਕੋਈ ਸਾਡੇ ਨਾਲ ਧੱਕਾ ਨਾ ਹੋਵੇ। ਮੈਂ ਕੱਲ ਫੋਨ ਤੇ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਸਾਡਾ ਕੰਮ ਸੌ ਪਰਸੈਂਟ ਕ੍ਰਿਸਟਲ ਕਲੀਅਰ ਆ, ਫੇਅਰ ਆ, ਕੋਈ ਇਹਦੇ ਵਿੱਚ ਧੱਕਾ ਜਾਂ ਕੋਈ ਲੁਕਾਅ ਵਾਲੀ ਗੱਲ ਨਹੀਂ। ਮੈਂ ਕਿਹਾ ਜੀ ਸਵੇਰੇ ਤੁਸੀਂ ਦਸ ਵਜੇ ਆਓ, ਜਿਹੜਾ ਪ੍ਰੋਸੀਜਰ ਹੈ ਉਹਦੇ ਮੁਤਾਬਕ ਰਿਪੋਰਟ ਤਿਆਰ ਹੋਏਗੀ। ਮੈਂ ਖੁਦ ਉਹਨਾਂ ਨੂੰ ਸਵੇਰੇ ਦਸ ਵਜੇ ਆ ਕੇ ਰਿਪੋਰਟ ਦਿੱਤੀ ਆ। ਉਹ ਰਿਪੋਰਟ ਪੜ੍ਹ ਕੇ ਬਿਲਕੁਲ ਸੰਤੁਸ਼ਟ ਨੇ। ਜਿਹੜਾ ਸਵਾਲ ਸਾਨੂੰ ਪੁੱਛਿਆ ਗਿਆ ਸੀ ਵੀ ਇਹਦੇ 'ਚ ਸਟੈਂਟ ਹੈਗਾ ਜਾਂ ਨਹੀਂ ਹੈਗਾ, ਉਹ 'ਚ ਕਲੀਅਰ ਕੱਟ ਮੈਂਸ਼ਨਡ ਹੈ ਵੀ ਪੋਸਟਮਾਰਟਮ ਦੇ ਵਿੱਚ ਕੋਈ ਸਟੈਂਟ ਨਹੀਂ ਮਿਲਿਆ। ਹੁਣ ਉਸ ਤੋਂ ਬਾਅਦ ਜੋ ਉਹਨਾਂ ਦੇ ਮਨ 'ਚ ਕੋਈ ਸ਼ੰਕਾ ਹੈਗੀ ਆ, ਉਹ ਅਗਰ ਕੋਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ ਤੇ ਉਹ ਫਿਰ ਉੱਪਰ ਮਾਨਯੋਗ ਸਿਵਲ ਸਰਜਨ ਸਾਹਿਬ ਜਾਂ ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਅਪਰੋਚ ਕਰ ਸਕਦੇ।
ਡਾਕਟਰ ਸਾਹਿਬ, ਉਹਨਾਂ ਦੇ ਵੱਲੋਂ ਇੱਕ ਇਹ ਵੀ ਕਲੀਅਰ ਕੀਤਾ ਗਿਆ ਕਿ ਕੋਈ ਨਹੁੰਆਂ ਦੇ ਨਿਸ਼ਾਨ ਅ, ਡਾਕਟਰ ਸਾਹਿਬ ਵੱਲੋਂ ਦੱਸੇ ਗਏ ਨੇ, ਕੀ ਕੋਈ ਹੈ ਜਾਂ ਕੁਝ?
ਆ, ਨਹੀਂ, ਇਹੋ ਜਿਹਾ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ। ਸੌ ਪਰਸੈਂਟ ਵੀਡੀਓਗ੍ਰਾਫੀ ਹੋਈ ਆ ਉਹਦਾ, ਉਹਦੇ 'ਚ ਤਾਂ ਕੋਈ ਪ੍ਰੋਪਰ ਤਿੰਨ ਡਾਕਟਰਾਂ ਨੇ ਬੋਰਡ ਬਣਾਇਆ, ਸਾਈਨਡ ਰਿਪੋਰਟ ਆ, ਸਾਰਾ ਕੁਝ ਲਿਖਿਆ ਹੋਇਆ, ਐਂਡ I don't think ਵੀ ਅ, ਮਤਲਬ ਕੋਈ ਉਹਦੇ 'ਚ ਛੁਪਾਇਆ ਗਿਆ ਹੋਊਗਾ। ਉਹ ਵੀਡੀਓਗ੍ਰਾਫੀ 'ਚ ਸਾਰਾ ਕੁਝ ਕਲੀਅਰ ਆ ਜਾਣਾ ਇਨਕੁਆਰੀ ਦੇ ਵਿੱਚ।
ਤੁਹਾਡੀ ਰਿਪੋਰਟ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਜਾਊਗੀ। ਲੱਗਦਾ ਕਿ ਹੁਣ ਅਜਿਹੇ ਹਸਪਤਾਲ ਉਹਨਾਂ ਤੇ ਕਾਰਵਾਈ ਤੇ ਹੋਣੀ ਚਾਹੀਦੀ ਹੈ, ਬੇਸ਼ੱਕ ਇਹ ਤੁਹਾਡਾ ਆਧਾਰ ਖੇਤਰ ਨਹੀਂ ਹੈ।
ਅ, ਦੇਖੋ, ਅਗਰ ਕੋਈ ਕਿਸੇ ਦੀ ਗਲਤੀ ਆ, ਕਿਸੇ ਦਾ ਕਸੂਰ ਆ, ਕਿਸੇ ਨੈਗਲੀਜੈਂਸ ਕਰਕੇ ਕੋਈ ਮਰੀਜ਼ ਦਾ ਨੁਕਸਾਨ ਹੋਇਆ ਹੈ, ਤੇ ਅਗਰ ਉਹ ਸਾਹਮਣੇ ਆਂਦਾ ਹੈ ਵੀ ਨੁਕਸਾਨ ਹੈ, ਉਹ ਪ੍ਰੂਵ ਹੁੰਦਾ, ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਡਾਕਟਰ ਨੂੰ ਦੂਸਰਾ ਰੂਪ ਮੰਨਿਆ ਜਾਂਦਾ ਰੱਬ ਦਾ, ਅਗਰ ਦੂਸਰਾ ਰੂਪ ਹੀ ਲੋਕਾਂ ਦੇ ਨਾਲ ਅਜਿਹਾ ਕਾਰਿਆ ਕਰਨਗੇ ਤਾਂ ਲੋਕ ਕਿੱਥੇ ਜਾਣਗੇ ਫਿਰ?
ਨਹੀਂ, ਦੇਖੋ, ਇੰਜ ਹੈਗਾ ਹੈ ਵੀ ਇਹ ਇੱਕ- ਇੱਕ ਡਿਫਿਕਲਟ ਕੁਐਸਚਨ ਆ। ਅ, ਇਲਾਜ ਦੇ ਦੌਰਾਨ ਮੌਤਾਂ ਵੀ ਹੁੰਦੀਆਂ ਹੈ, ਲੇਕਿਨ ਕਿਉਂਕਿ ਡਾਕਟਰ ਰੱਬ ਦਾ ਰੂਪ ਦਾ, ਲੇਕਿਨ ਰੱਬ ਤਾਂ ਨਹੀਂ ਹੈ ਨਾ। ਲੇਕਿਨ ਅਗਰ ਕਿਸੇ ਵੀ ਕਿਸਮ ਦੀ ਕੋਈ ਵੀ ਅਣਗਹਿਲੀ ਹੋਈ ਆ ਤੇ ਉਹ ਅਣਗਹਿਲੀ ਬਕਾਇਦਾ ਬਾਅਦ ਪ੍ਰੋਪਰ ਜੋ ਸੁਪਰੀਮ ਕੋਰਟ ਦੀ ਰੂਲਿੰਗ ਆ ਵੀ ਪ੍ਰੋਪਰ ਬੋਰਡ ਬਣਾ ਕੇ ਉਹਦੇ 'ਚ ਅ, ਪੁਲਿਸ ਅਫਸਰ, ਵਕੀਲ ਐਂਡ ਡਾਕਟਰਾਂ ਦਾ ਬੋਰਡ, ਅਗਰ ਅਣਗਹਿਲੀ ਸਾਬਤ ਹੁੰਦੀ ਹੈ ਤੇ ਡੈਫੀਨਿਟਲੀ ਉਹਨਾਂ ਨੂੰ ਜਿਹੜਾ ਇਹ ਅ, ਖਮਿਆਜ਼ਾ ਭੁਗਤਣਾ ਹੀ ਪੈਣਾ।
ਅਸੀਂ ਤੁਹਾਨੂੰ ਦੱਸ ਦਈਏ ਕਿ ਲਗਭਗ ਦੋ ਦਿਨ ਪਹਿਲਾਂ ਕੇਸਰ ਨਾਮ ਦੀ ਵੀਹ ਸਾਲ ਲੜਕੀ ਦੀ ਹਰਪ੍ਰੀਤ ਹਸਪਤਾਲ ਦੇ ਵਿੱਚ ਮੌਤ ਹੋ ਗਈ ਸੀ। ਪਰਿਵਾਰ ਦੇ ਵੱਲੋਂ ਸ਼ੱਕ ਜਤਾਇਆ ਗਿਆ ਸੀ, ਪਰਿਵਾਰ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਸੀ, ਸਟੰਟ ਨੂੰ ਲੈ ਕੇ ਵਿਵਾਦ ਬਣਿਆ ਸੀ। ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਚੁੱਕਿਆ ਕਿ ਸਟੰਟ ਨਹੀਂ ਪਿਆ, ਕਿਸੇ ਵੀ ਤਰ੍ਹਾਂ ਦੇ ਸਟੰਟ ਦੀ ਪੁਸ਼ਟੀ ਨਹੀਂ ਹੋਈ। ਐਸਪੀ ਸਾਹਿਬ ਵੱਲੋਂ ਵੀ ਕਲੀਅਰ ਕਰ ਦਿੱਤਾ ਗਿਆ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਐਸਐਮਓ ਸਾਹਿਬ ਵੱਲੋਂ ਵੀ ਰਿਪੋਰਟ ਜਿਹੜੀ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਜਾਊਗੀ। ਪਰ ਹੁਣ ਦੇਖਣਾ ਇਹ ਹੈ ਕਿ ਜੋ ਲੋਕ ਅਜਿਹਾ ਕਰਮ ਕਰਦੇ ਨੇ, ਜੋ ਲੋਕ ਲੋਕਾਂ ਦਾ ਵਿਸ਼ਵਾਸ ਤੋੜਦੇ ਨੇ, ਡਾਕਟਰ ਰੱਬ ਦਾ ਰੂਪ ਬਣ ਕੇ ਵੀ ਲੋਕਾਂ ਦੇ ਨਾਲ ਧੋਖੇ ਕਰਦੇ ਨੇ, ਕਦ ਤੱਕ ਅਜਿਹੇ ਹਸਪਤਾਲਾਂ ਦੇ ਉੱਪਰ, ਅਜਿਹੇ ਡਾਕਟਰਾਂ ਦੇ ਉੱਪਰ ਜਿਹੜੀ ਉਹ ਨਕੇਲ ਕੱਸੀ ਜਾਊਗੀ? ਕਿਉਂਕਿ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ, ਕਦ ਤੱਕ ਇਨਸਾਫ ਇਹਨਾਂ ਦੀ ਝੋਲੀ ਦੇ ਵਿੱਚ ਪਏਗਾ? ਦੇਖਦੇ ਰਹੋ N T V Punjab Himachal Haryana. Cameraman Sanju ਦੇ ਨਾਲ ਕਸ਼ਮੀਰ ਸਿੰਘ ਗਿੱਲ।